ਆਪਣਾ ਨਾਮ ਦੇਹੋ ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ ਮਿਲ ਮੇਰੇ ਗੋਬਿੰਦ, ਆਪਣਾ। ਵਾਹ ਵਾਹ। ਓ ਜੀ ਆਪਣਾ ਨਾਮ ਦੇਹੋ ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ ਮਿਲ ਮੇਰੇ ਗੋਬਿੰਦ, ਆਪਣਾ ਨਾਮ। ਵਾਹ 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 ਵਾਹ। ਧੰਨ ਹੋ ਗੁਰੂ ਕੇ ਪਿਆਰਿਓ, ਧੰਨ ਹੋ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਖਾਸ ਰੂਪ ਖਾਲਸਾ ਜੀ। ਤੁਸੀਂ ਉਸ ਧਰਤੀ ਵਿੱਚ ਬੈਠੇ ਹੋ ਜਿੱਥੇ ਮਾਦਾ ਪ੍ਰਸਤੀ ਹੈ। ਤੁਸੀਂ ਉਸ ਧਰਤੀ ਉੱਤੇ ਆਸਣ ਲਾਏ ਹੋਏ ਨੇ ਜਿੱਥੇ ਮਾਦੇ ਦੀ ਪੂਜਾ ਹੈ, ਜਿੱਥੇ ਨਾਸਤਿਕਤਾ ਲਹਿਰਾਂ ਮਾਰਦੀ ਹੈ। ਐਸੀ ਧਰਤੀ ਵਿੱਚ ਬੈਠ ਕੇ ਸਿੱਖੀ ਨੂੰ ਸਾਂਭ ਕੇ ਰੱਖਣ ਵਾਲਿਓ, ਐਸੀ ਧਰਤੀ ਵਿੱਚ ਬੈਠ ਕੇ ਨਾਨਕ ਨਿਰੰਕਾਰੀ ਸਾਹਿਬ ਸ੍ਰੀ ਗੁਰੂ ਪੰਜਵਾਂ ਬਾਪੂ ਸਾਹਿਬ ਗੁਰੂ ਗੋਬਿੰਦ ਸਿੰਘ ਦਸੋਂ ਪਾਤਸ਼ਾਹੀਆਂ ਦਾ ਆਤਮਿਕ ਸਰੂਪ ਗੁਰੂ ਗ੍ਰੰਥ ਸਾਹਿਬ, ਉਹਦੀ ਅੰਮ੍ਰਿਤ ਬਾਣੀ ਦੇ ਅੰਮ੍ਰਿਤ ਘੁੱਟ ਪੀਂਦੇ ਹੋ, ਤੁਸੀਂ ਭਾਗਾਂ ਵਾਲੇ ਹੋ। ਵਾਹਿਗੁਰੂ ਤੁਹਾਡੇ ਤਪ ਨੂੰ ਫਲ ਲਾਵੇ। ਗੁਰੂ ਕਿਆ ਸਿੰਘਾ ਜੁੜ ਤੇ ਸਹੀ, ਮੈਣਿਆਣੀ ਜੁੜੀ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪਣਾ ਪੁੱਤਰ ਬਣਾ ਲਿਆ। ਭਾਈ ਜੋਧ ਰਾਮ ਜਿਸ ਵੇਲੇ ਗੁਰੂ ਕੇ ਦਰਬਾਰ ਪਹੁੰਚਾ, ਸੁਨਤ ਦੇਸ ਨਿਕਟਾਇਓ, ਦੂਰੋਂ ਸੱਦਾਂ ਕੰਨਾਂ ਵਿੱਚ ਪਹੁੰਚ ਗਈਆਂ, ਧੁਨਾਂ ਆ ਗਈਆਂ, ਦਰਬਾਰ ਸਜਿਆ ਹੋਇਆ, ਦੇਸ਼ ਦੇਸ਼ਾਂਤਰਾਂ ਦੀਆਂ ਸੰਗਤਾਂ ਆਈਆਂ ਹੋਈਆਂ ਨੇ। ਓ ਗੁਰੂ ਮਹਾਰਾਜ ਅੰਗਦ ਸਾਹਿਬ ਤਖਤ ਉੱਤੇ ਬਿਰਾਜਮਾਨ ਨੇ, ਕੀਰਤਨ ਹੋ ਰਿਹਾ ਹੈ। ਕੀਰਤਨ, ਜਿਸ ਕੀਰਤਨ ਬਾਰੇ ਅੰਮ੍ਰਿਤ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਕਰ ਕੀਰਤਨ ਮਨ ਨਿਰਮਲ ਭਏ, ਕਥਾ ਸੁਣਤ ਮਲ ਸਗਲੀ ਖੋਏ। ਜਿਸ ਗੁਰੂ ਗ੍ਰੰਥ ਸਾਹਿਬ ਜੀ ਦਾ ਹੋਕਾ ਹੈ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤ ਹੋ, ਹਰ ਕਥਾ ਜਿਨ ਜਨ ਹੋ ਜਾਨੀ। ਜਿਸ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਸਾਡਾ ਬੇੜਾ ਸ਼ਾਹ ਸਾਗਰ ਵਿੱਚੋਂ ਪਾਰ ਕਰਨ ਵਾਸਤੇ ਸਾਨੂੰ ਨਾਮ ਦਾ ਜਹਾਜ਼ ਬਖਸ਼ ਕੇ, ਸਿਦਕ ਦਾ ਚੱਪੂ ਲਾਉਣਾ ਦੱਸ ਕੇ ਤੇ ਆਪਣਾ ਆਪਾ ਗੁਰੂ ਦੇ ਹਵਾਲੇ ਅਰਪਣ ਕਰਨ ਦੀ ਜੁਗਤੀ ਸਿਖਾਲੀ, ਉਸ ਜੁਗਤੀ ਉੱਤੇ ਚੱਲਣ ਵਾਲੇ ਖਾਲਸਾ ਜੀ ਤੁਸੀਂ ਧੰਨ ਹੋ। ਜੋਧ ਰਾਮ ਆਇਆ, ਦੂਰੋਂ ਗੁਰੂ ਕੇ ਦਰਸ਼ਨ ਕੀਤੇ ਦੂਰੋਂ, ਤੇ ਫਿਰ ਦਰਸ਼ਨ ਕਰਦਿਆਂ ਮਨ ਮੋਹਿਆ ਗਿਆ। ਮੈਂ ਇੱਕ ਸੂਫੀ ਦਾ ਕੌਲ ਪੜ੍ਹਿਆ, ਕਹਿੰਦਾ, सर जिस पे ना झुक जाए उसे दर नहीं कहते। ये सूफियों का दर है, ये चिश्तियों का दर है, ये घोरियों का दर है, ये नौशाहियों का दर है, ये फलां का दर है। ਉਹ ਮਹਾਂਪੁਰਸ਼ ਕਹਿੰਦਾ, ਜਿਸ ਦਰ ਨੂੰ ਵੇਖਦਿਆਂ ਸਿਰ ਬਦੋ ਬਦੀ ਝੁਕਿਆ ਨਹੀਂ, ਉਹ ਦਰ ਕਾਹਦਾ? सर जिस पे ना झुक जाए उसे दर नहीं कहते, और हर दर पे जो झुक जाए उसे सर नहीं कहते। ਉਹ ਵੀ ਸਿਰ ਕਾਹਦਾ ਹੋਇਆ ਜੇ ਜੰਡੀ ਆਈ ਤੇ ਮੱਥਾ ਟੇਕਦੇ, ਪਿੱਪਲ ਆਇਆ ਤੇ ਮੱਥਾ ਟੇਕਦੇ, ਬੇਰੀ ਆਈ ਤੇ ਮੱਥਾ ਟੇਕਦੇ, ਫੁਲਾਈ ਦੇ ਕੰਡੇ ਲੱਭੇ ਤੇ ਮੱਥਾ ਟੇਕਦੇ, ਤੁਲਸੀ ਆਈ ਤੇ ਮੱਥਾ ਟੇਕਦੇ, ਠਾਕੁਰ ਆਏ ਤੇ ਮੱਥਾ ਟੇਕਦੇ। ਉਹ ਵੀ ਸਿਰ ਕੋਈ ਨਹੀਂ ਜਿਹੜਾ ਦੁਆਰੇ ਦੁਆਰੇ ਖਾਕ ਛਾਣਦਾ ਫਿਰਦਾ। ਸਿਰ ਤੇ ਉਦੋਂ ਬਣਦਾ। ਤੁਹਾਡਾ ਇੱਕ ਮਿੰਟ ਜ਼ਾਇਆ ਹੋਵੇਗਾ। ਜੋਗੀ ਅਲਾ ਯਾਰ ਖਾਨ ਨੇ ਲਿਖੀਆਂ ਦੋ ਕਿਤਾਬਾਂ, ਗੰਜੇ ਸ਼ਹੀਦਾਂ ਔਰ ਸ਼ਹੀਦਾਨ ਵਫਾ। ਲਾਹੌਰ ਹੋਈ ਸਿੱਖ ਐਜੂਕੇਸ਼ਨਲ ਕਾਨਫਰੰਸ, ਮਹਾਰਾਜਾ ਪਟਿਆਲਾ, ਮਹਾਰਾਜਾ ਨਾਭਾ, ਮਹਾਰਾਜਾ ਜੀਂਦ, ਮਹਾਰਾਜਾ ਕਪੂਰਥਲਾ, ਤਮਾਮ ਸਿੱਖ ਰਿਆਸਤਾਂ ਇਕੱਠੀਆਂ ਹੋਈਆਂ। ਆਨਰੇਬਲ ਸਰ ਜੋਗਿੰਦਰ ਸਿੰਘ ਸਾਹਿਬ ਜੀ ਉੱਥੇ, ਸਰਦਾਰ ਸੁੰਦਰ ਸਿੰਘ ਸਾਹਿਬ ਮਜੀਠਾ ਉੱਥੇ, ਸਰ ਗੰਗਾ ਰਾਮ ਉੱਥੇ, ਤਮਾਮ ਪਤਵੰਤੇ। ਤੇ ਜਦੋਂ ਅਲਾ ਯਾਰ ਖਾਨ ਨੇ ਉਹ ਕਿਤਾਬਾਂ ਸਟੇਜ ਉੱਤੇ ਆ ਕੇ ਪੜ੍ਹ ਕੇ ਸੁਣਾਈਆਂ ਨਾ, ਮੈਨੂੰ ਬੜੀ ਚੰਗੀ ਸੰਭਾਲ ਹੈ ਉਸ ਵੇਲੇ ਦੀ, ਰਾਜੇ ਰੋਂਦੇ ਸਨ, ਮਹਾਰਾਜੇ ਰੋਂਦੇ ਸਨ। ਕਈਆਂ ਰਾਜਿਆਂ ਨੇ ਰੋ ਰੋ ਕੇ ਦੋ ਵਾਰਾਂ ਆਪਣੇ ਰੁਮਾਲ ਭਿਉਂ ਲਏ, ਉਹਨਾਂ ਨੂੰ ਬਦਲਨੇ ਪਏ, ਐਡਾ ਕਰੁਣਾ ਰਸ ਛਾ ਗਿਆ। ਕਾਨਫਰੰਸ ਸਮਾਪਤ ਹੋ ਗਈ। ਲਾਹੌਰ ਬਾਗਬਾਨਪੁਰੇ ਦੇ ਮੁਸਲਮਾਨਾਂ ਇਕੱਠਿਆਂ ਹੋ ਕੇ ਅਲਾ ਯਾਰ ਖਾਂ ਜੋਗੀ ਨੂੰ ਫਤਵਾ ਲਾਇਆ, ਇਹ ਕਾਫਰ ਹੈ, ਇਸ ਨੇ ਗੁਰੂ ਗੋਬਿੰਦ ਸਿੰਘ ਦੀ ਅਤੇ ਉਹਦੇ ਬੱਚਿਆਂ ਦੀ ਇੰਨੀ ਤਾਰੀਫ ਕੀਤੀ ਹੈ, ਇਹ ਕਾਫਰ ਹੈ, ਇਹਨੂੰ ਮਸੀਤੇ ਨਹੀਂ ਵੜਨ ਦੇਣਾ। ਕਈ ਵਰੇ ਅਲਾ ਯਾਰ ਖਾਂ ਜੋਗੀ ਮਸੀਤੇ ਨਹੀਂ ਵੜਿਆ, ਘਰੇ ਹੀ ਨਮਾਜ਼ ਪੜ੍ਹਦਾ ਰਿਹਾ। ਜਿਸ ਵੇਲੇ ਬੁੱਢਾ ਹੋ ਗਿਆ ਨਾ ਅਲਾ ਯਾਰ ਖਾਂ, ਤੇ ਬਾਗਪੁਰਾ ਬਾਗਬਾਨਪੁਰਾ ਲਾਹੌਰ, ਉੱਥੋਂ ਦੇ ਮੁਸਲਮਾਨਾਂ ਦਾ ਡੈਪੂਟੇਸ਼ਨ ਜੁਮੇ ਵਾਲੇ ਦਿਨ ਅਲਾ ਯਾਰ ਖਾਂ ਦੇ ਘਰ ਗਿਆ ਤੇ ਇੱਕ ਬੁੱਢਾ ਜਿਹਾ ਰਾਈ, ਲੰਮਾ, ਸਿਰ ਨੂੰ ਉਹਨੇ ਮਹਿੰਦੀ ਲਾਈ ਹੋਈ, ਕਹਿਣ ਲੱਗਾ, ਅਲਾ ਯਾਰਿਆ, ਅੱਜ ਜੁਮਾ ਈ, ਤੂੰ ਕਾਫਰ ਹੈ, ਇਹ ਸਾਰੇ ਮੁਸਲਮਾਨ ਤੇਰੇ ਕੋਲ ਮੋਮਨ ਆਏ ਨੇ, ਮਸੀਤੇ ਚੱਲ, ਮਾਫੀ ਮੰਗ ਲਾ, ਤੇਰਾ ਕਾਫਰ ਪੁਣਾ ਧੋਤਾ ਜਾਏ। ਤੇ ਅਲਾ ਯਾਰ ਖਾਂ ਹੱਸਿਆ, ਕਹਿਣ ਲੱਗਾ, ਬਾਬਾ, ਮਸੀਤੇ ਜਾਣੋਂ ਮੈਂ ਇਨਕਾਰੀ ਨਹੀਂ, ਪਰ ਮੈਂ ਮਾਫੀ ਮੰਗਣ ਨਹੀਂ ਜਾਣਾ ਮਸੀਤੇ, ਕਿਉਂਕਿ ਮੈਂ ਗੁਨਾਹ ਨਹੀਂ ਕੀਤਾ, ਮੈਂ ਜੋ ਲਿਖਿਆ ਸੱਚ ਲਿਖਿਆ, ਮੈਂ ਨਹੀਂ ਮਾਫੀ ਮੰਗਣ ਜਾਣਾ। ਤੇ ਉਹ ਬੁੱਢਾ ਜਿਹਾ ਰਾਈ ਗੁੱਸੇ ਵਿੱਚ ਆ ਕੇ ਅੱਗ ਬਗੂਲਾ ਹੋ ਕੇ ਆਂਦਾ, ਓਏ ਅਲਾ ਯਾਰਿਆ, ਉਹ ਫਿਰ ਕਾਫਰ ਹੋ ਕੇ ਹੀ ਮਰਨਾ ਈ।
ਤੇ ਅਲਾ ਯਾਰ ਖਾਂ ਹੋਰ ਹੱਸਿਆ, ਕਹਿਣ ਲੱਗਾ, ਬਾਬਾ ਜੇ ਮੈਂ ਕਾਫਰ ਹੋਵਾਂਗਾ ਤੇ ਹਜ਼ਰਤ ਮੁਹੰਮਦ ਵੱਲੋਂ ਹੋਵਾਂਗਾ, ਗੁਰੂ ਗੋਬਿੰਦ ਸਿੰਘ ਵੱਲੋਂ ਮੈਂ ਮੋਮਨ ਹਾਂ। ਗੁਰੂ ਗੋਬਿੰਦ ਸਿੰਘ ਮੈਨੂੰ ਬਖਸ਼ ਦੇਗਾ, ਗੁਰੂ ਗੋਬਿੰਦ ਸਿੰਘ ਮੈਨੂੰ ਨਿਜਾਤ ਦੇ ਦੇਗਾ। ਇਹ ਸਿਦਕ ਹੈ ਪਿਆਰਿਓ। ਅਸੀਂ ਅੰਦਰ ਝਾਤੀ ਪਾ ਕੇ ਵੇਖੀਏ, ਸਾਡਾ ਸਿਦਕ ਇੰਨਾ ਹੈ, ਸਾਡੀ ਤੇ ਬੱਕਰੀ ਦੁੱਧ ਨਾ ਦੇ ਤੇ ਮਾਂ ਇੰਨਾ ਕੁ ਆਟੇ ਦਾ ਪੇੜਾ ਦੇ ਦਿੰਦੀ ਹੈ, ਲੈ ਵੇ ਸੁਰੈਣਿਆ, ਉਹ ਮੁਹੰਮਦ ਬਖਸ਼ ਕੋਲੋਂ ਦੋ ਫੂਕਾਂ ਮਰਵਾ ਲਿਆ, ਖਬਰ ਬੱਕਰੀ ਦੁੱਧ ਦੇ ਹੀ ਦੇ। ਇੱਕ ਪਾਉ ਬਾਰ ਬੱਕਰੀ ਦੇ ਦੁੱਧ ਤੇ ਸਾਡਾ ਸਿਦਕ ਡੋਲ ਜਾਂਦਾ। ਤੇ ਬਾਬਾ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਇਹ ਗੱਲ ਕਹਿੰਦਾ ਭਈ ਸਿਦਕ ਨਾ ਤੇਰਾ ਡੋਲੇ, ਤੇਰੇ ਤਨ ਦਾ ਟੁਕੜਾ ਟੁਕੜਾ ਹੋ ਜਾਏ ਤੇ ਭਾਵੇਂ ਹੋ ਜਾਏ। ਸਿਦਕ ਵਾਲੇ ਸਿੱਖ ਬੈਠੇ, ਆ ਕੇ ਮੱਥਾ ਟੇਕਿਆ ਪੰਡਤ ਨੇ, ਜੋਧ ਰਾਮ ਨੇ ਮੱਥਾ ਟੇਕਿਆ, ਚਰਨ ਛੋਹ ਪ੍ਰਾਪਤ ਹੋਈ। ਚਰਨ ਛੋਹ ਕਿਸੇ ਵੱਡਿਆਂ ਭਾਗਾਂ ਵਾਲੇ ਨੂੰ ਚਰਨ ਛੋਹ ਪ੍ਰਾਪਤ ਹੁੰਦੀ ਏ, ਹਾਈ ਮਾਈ ਨਹੀਂ ਹੁੰਦੀ। ਮੱਥਾ ਟੇਕਿਆ, ਬਦਨ ਵਿੱਚ ਕੋਈ ਬਿਜਲੀ ਦੀ ਝਰਨਾਹਟ ਫਿਰ ਗਈ ਤੇ ਕੰਨਾਂ ਵਿੱਚ ਇੱਕ ਆਵਾਜ਼ ਆਈ, ਜਲ ਕੀ ਪਿਆਸ ਨ ਜਾਏ ਮਾਧੋ, ਜਲ ਕੀ ਪਿਆਸ ਨ ਜਾਏ, ਜਲ ਕੀ ਪਿਆਸ ਨ ਜਾਏ ਮਾਧੋ, ਜਲ ਕੀ ਪਿਆਸ ਨ ਜਾਏ, ਜਲ ਕੀ ਪਿਆਸ
ਜਾਏ ਮਾਧੋ, ਜਲ ਕੀ ਪਿਆਸ ਨ ਜਾਏ,
ਵਾਹ ਵਾਹ,
ਪਿਆਸ ਨ ਜਾਏ ਮਾਧੋ, ਜਲ ਕੀ ਪਿਆਸ ਨ ਜਾਏ।
ਰਾਗ ਗੌੜੀ, ਗੌੜੀ ਗੁਆਰੇ ਰੀ, ਸ੍ਰੀ ਕਬੀਰ ਜੀ ਇੱਕ ਚੌਪਦੇ, ਮਾਧੋ ਜਲ ਕੀ ਪਿਆਸ ਨ ਜਾਏ, ਜਲ ਮਹਿ ਅਗਨੀ ਉਠੀ ਅਧਿਕਾਏ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮੇ ਰਹੋ ਜਲੇ ਬਿਨ ਖੀਨ। ਤੂੰ ਪਿੰਜਰ ਹਉ ਸੁਅਟਾ ਤੋਰ, ਜਮ ਮੰਝਾਰ ਕਹਾਂ ਕਰੇ ਮੋਰ। ਤੂੰ ਤਰਵਰ ਹਉ ਪੰਖੀਆ, ਮੰਦ ਭਾਗੀ ਤੇਰੋ ਦਰਸ਼ਨ ਨਾਹਿ। ਤੂੰ ਸਤਿਗੁਰ ਹਉ ਨੂਤਨ ਚੇਲਾ, ਕਹੋ ਕਬੀਰ ਮਿਲ ਅੰਤ ਕੀ ਬੇਲਾ। ਇੱਕ ਸਿੱਖ ਨੇ ਸ਼ਬਦ ਸਮਾਪਤ ਕੀਤਾ ਤੇ ਦੂਜੇ ਸਿੱਖ ਨੇ ਲਾਗੋਂ ਅਗਲਾ ਸ਼ਬਦ ਚੁੱਕ ਲਿਆ। ਜਲਤ ਰਾਮ ਜਲ ਪਾਇਆ ਅਬ ਮੋਇ, ਜਲਤ ਰਾਮ ਜਲ ਪਾਇਆ, ਜਲਤ ਰਾਮ ਜਲ ਪਾਇਆ ਅਬ ਮੋਇ, ਜਲਤ ਰਾਮ ਜਲ ਪਾਇਆ, ਜਲਤ ਰਾਮ
ਜਲ ਪਾਇਆ ਅਬ ਮੋਹਿ, ਜਲਤ ਰਾਮ ਜਲ ਪਾਇਆ, ਜਲਤ ਰਾਮ ਜਲ ਪਾਇਆ, ਅਬ ਮੋਹਿ ਜਲਤ ਰਾਮ ਜਲ ਪਾਇਆ।
ਵਾਹ ਵਾਹ, ਅਬ ਮੋਹਿ ਜਲਤ ਰਾਮ ਜਲ ਪਾਇਆ। ਰਾਮ ਉਦਕ, ਰਾਮ ਦੇ ਨਾਮ ਦੇ ਪਾਣੀ ਨੇ, ਰਾਮ ਉਦਕ ਤਨ ਜਲਤ ਬੁਝਾਇਆ। ਮਨ ਮਾਰਨ ਕਾਰਨ ਬਨ ਜਾਈਏ, ਸੋ ਜਲ ਬਿਨ ਭਗਵੰਤ ਨ ਪਾਈਏ। ਜੇ ਪਾਵਕ ਸੁਰ ਨਰ ਹੈ ਜਾਰੇ, ਰਾਮ ਉਦਕ ਜਨ ਜਲਤ ਉਭਾਰੇ। ਭਵ ਸਾਗਰ ਸੁਖ ਸਾਗਰ ਮਾਈ, ਪੀਵ ਰਹੇ ਜਲ ਨਿਖੁਟਤ ਨਾਈ। ਕਹੋ ਕਬੀਰ ਭਜ ਸਾਰੰਗ ਪਾਣੀ। ਸਾਰੰਗ ਪਪੀਆ, ਪਾਣੀ ਮੈਨੇ ਸੁਆਂਤੀ ਬੂੰਦ। ਜਿਵੇਂ ਪਪੀਆ ਸੁਆਂਤੀ ਬੂੰਦ ਵਾਸਤੇ ਪ੍ਰਿਓ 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 ਕਰਦਾ, ਇਦਾਂ ਤੂੰ ਚੌਵੀ ਘੰਟੇ ਕਰਦਾ ਰਹੋ ਵਾਹਿਗੁਰੂ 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 ਵਾਹਿਗੁਰੂ, ਤੈਨੂੰ ਸੁਆਂਤੀ ਬੂੰਦ ਮਿਲ ਜਾਏਗੀ, ਤੈਨੂੰ ਅੰਮ੍ਰਿਤ ਨਾਮ ਮਿਲ ਜਾਏਗਾ। ਗਦਗਦ ਹੋ ਗਿਆ ਪੰਡਿਤ ਜੋਧ ਰਾਮ। ਜਿਸ ਵੇਲੇ ਕੀਰਤਨ ਦੀ ਹੋਈ ਸਮਾਪਤੀ, ਹੋਈ ਅਰਦਾਸ, ਮਿਲਿਆ ਪ੍ਰਸ਼ਾਦ, ਤੇ ਜੋਧ ਰਾਮ ਨੇ ਨਾ ਅੰਗਦ ਸਾਹਿਬ ਕੋਲੋਂ ਪੁੱਛਿਆ, ਨਾ ਬਾਬੇ ਬੁੱਢੇ ਕੋਲੋਂ ਹੀ ਪੁੱਛਿਆ, ਨਾ ਕਿਸੇ ਹੋਰ ਦਾਨੇ ਪ੍ਰਧਾਨੇ ਸਿੱਖ ਕੋਲੋਂ ਹੀ ਪੁੱਛਿਆ। ਜਿਹੜਾ ਲੋਕਾਂ ਦੇ ਪਰਛਾਵਿਓਂ ਡਰਦਾ ਸੀ ਨਾ, ਉਹਨੇ ਖੱਬੇ ਹੱਥ ਨਾਲ ਇੱਕ ਸਿੱਖ ਦਾ ਚਮੜੇ ਦਾ ਜੋੜਾ ਫੜ ਲਿਆ ਤੇ ਜਿਹੜੀ ਧੋਤੀ ਨੂੰ ਦਿਹਾੜੀ 'ਚ ਦੋ ਤਿੰਨ ਵਾਰਾਂ ਧੋਂਦਾ ਸੀ, ਉਸ ਧੋਤੀ ਨਾਲ ਗੁਰੂ ਕੇ ਸਿੱਖਾਂ ਦੇ ਚਮੜੇ ਦੇ ਜੋੜੇ ਸਾਫ਼ ਕਰ ਕਰਕੇ ਸਾਫ਼ ਕਰ ਕਰਕੇ ਚਲਕਾ ਦਿੱਤੇ, ਤੇ ਜਿਹੜੀ ਖਾਕ ਉਹਨਾਂ ਜੋੜਿਆਂ ਨਾਲੋਂ ਧੋਤੀ ਨੂੰ ਚਿਪਟ ਗਈ, ਉਹ ਆਪਣੇ ਮੱਥੇ ਉੱਤੇ ਲਾਈ, ਆਪਣੇ ਨੇਤਰਾਂ ਉੱਤੇ ਲਾਈ, ਆਪਣੇ ਮੂੰਹ ਤੇ ਮਲੀ। ਜੋਧ ਰਾਮਾ ਤੇਰੇ ਭਾਗ ਸਵੱਲੇ, ਤੂੰ ਗੁਰੂ ਕੋਲ ਆ ਗਿਆ। ਜੋਧ ਰਾਮਾ ਤੇਰੀ ਤਕਦੀਰ ਦਾ ਦਰਵਾਜ਼ਾ ਖੁੱਲ ਗਿਆ, ਤੇਰੀ ਕਿਸਮਤ ਦਾ ਸਿਤਾਰਾ ਚਮਕ ਪਿਆ, ਤੇਰਾ ਮੁਕੱਦਰ ਬੁਲੰਦ ਹੋ ਗਿਆ, ਔਜ ਉੱਤੇ ਪਹੁੰਚ ਗਿਆ, ਤੂੰ ਅੰਗਦ ਸਾਹਿਬ ਦੇ ਦਰਬਾਰ ਵਿੱਚ ਆ ਗਿਆ। ਜੁੜ ਜਾ ਗੁਰੂ ਅੰਗਦ ਸਾਹਿਬ ਨਾਲ। ਜਿਉਂ ਲੱਗਾ ਸੇਵਾ ਕਰਨ, ਜਿਉਂ ਲੱਗਾ ਸੇਵਾ ਕਰਨ, ਗੁਰਦੁਆਰੇ ਦੇ ਅੰਦਰ ਖੁੱਲ੍ਹਾ ਵਿਹੜਾ, ਉਥੇ ਭਾਈ ਜੋਧ ਰਾਮ ਨੇ ਇੱਕ ਥੜਾ ਬਣਾਇਆ, ਬੜਾ ਲੰਮਾ ਚੌੜਾ ਥੜਾ। ਉਹਨੂੰ ਰੋਜ਼ ਲਿਪਦਾ ਸੀ, ਰੋਜ਼ ਪੋਚਦਾ ਸੀ, ਤੇ ਸੰਗਤ ਅੱਗੇ ਮਿੰਨਤ ਕੀਤੀ, ਤਰਲਾ ਲਿਆ, ਗੁਰੂ ਕੀ ਸੰਗਤ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਆ ਕੇ ਚਰਨ ਛੋਹ ਪ੍ਰਾਪਤ ਕਰਕੇ ਨਾਮ ਦਾ ਅੰਮ੍ਰਿਤ ਪੀਣ ਵਾਲੀ ਸੰਗਤ ਜੀਓ, ਭਈ ਪ੍ਰਸਾਦ ਛਕ ਕੇ ਜੂਠੇ ਡੂਨੇ, ਜੂਠੀਆਂ ਪੱਤਲਾਂ, ਜੂਠੇ ਕਸ਼ੋਰੇ, ਜੂਠੀਆਂ ਕੌਲੀਆਂ, ਗਲਾਸ, ਥਾਲੀਆਂ ਐਸ ਥੜੇ ਉੱਤੇ ਰੱਖਿਆ ਕਰੋ ਤਾਂ ਕਿ ਗੁਰਦੁਆਰੇ ਵਿੱਚ ਗੰਧ ਨਾ ਪੈ ਜਾਏ, ਗੁਰਦੁਆਰੇ ਵਿੱਚ ਆਏ ਹੋਏ ਦੇ ਉੱਤੇ ਕਿਤੇ ਉਲਟਾ ਪ੍ਰਭਾਵ ਨਾ ਪੈ ਜਾਏ, ਕਿਸੇ ਨੂੰ ਘਿਰਣਾ ਨਾ ਹੋ ਜਾਏ। ਕਰਨੀ ਵਾਲਾ ਸਿੱਖ ਸੀ, ਸੰਗਤਾਂ ਨੇ ਬਚਨ ਮੰਨ ਲਿਆ, ਸਾਰਿਆਂ ਨੇ ਉਸ ਥੜੇ ਉੱਤੇ ਜੂਠੇ ਬਰਤਨ ਰੱਖਣੇ ਸ਼ੁਰੂ ਕਰ ਦਿੱਤੇ। ਸਮਾਂ ਬੀਤਦਾ ਗਿਆ ਤੇ ਚਾਰ ਚਫੇਰੇ ਇਲਾਕੇ ਵਿੱਚ ਜੈ ਜੈਕਾਰ ਹੋ ਗਈ, ਧੰਨ ਭਾਈ ਜੋਧ ਰਾਮ, ਧੰਨ ਭਾਈ ਜੋਧ ਰਾਮ, ਧੰਨ ਭਾਈ ਜੋਧ ਰਾਮ। ਜਿਸ ਵੇਲੇ ਧੰਨ ਧੰਨ ਹੋਣ ਲੱਗੀ ਨਾ, ਤੇ ਈਰਖਾਵਾਦੀ ਨੂੰ ਕਿਸੇ ਦੀ ਧੰਨਤਾ, ਕਿਸੇ ਦੀ ਪ੍ਰਸ਼ੰਸਾ, ਕਿਸੇ ਦੀ ਇੱਜ਼ਤ ਬਰਦਾਸ਼ਤ ਨਹੀਂ ਕਰਨੀ ਆਉਂਦੀ। ਜਿਹੜੇ ਈਰਖਾ ਵਾਲੇ ਸਿੱਖ ਸਨ ਨਾ, ਅੰਦਰੋਂ ਸੜੇ ਹੋਏ, ਬਾਹਰੋਂ ਸਿੱਖ ਤੇ ਅੰਦਰੋਂ ਸੜੇ ਹੋਏ, ਬਾਹਰੋਂ ਸਿੱਖ ਤੇ ਅੰਦਰੋਂ ਕੋਝੇ, ਵੇਖਣ ਨੂੰ ਸੂਰਤ ਸਿੱਖਾਂ ਵਾਲੀ, ਅੰਦਰੋਂ ਮਨਮੁਖ। ਉਹਨਾਂ ਨੇ ਰੌਲਾ ਪਾਤਾ, ਹੈ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਆ ਜਿਹੜੇ ਜੋਧ ਰਾਮ ਦੀ ਜੈ ਜੈਕਾਰ ਹੋ ਰਹੀ ਹੈ ਨਾ, ਇਹ ਜੋਧ ਰਾਮ ਤੇ ਮਨਮਤੀਆ ਹੈ, ਮਨਮਤੀਆ, ਜਿਹਦੇ ਨਾਲ ਤੁਸੀਂ ਵੀ ਬੜਾ ਪਿਆਰ ਕਰਦੇ ਹੋ, ਉਡੀਕਦੇ ਰਹਿੰਦੇ ਹੋ, ਇਹ ਤੇ ਮਨਮਤੀਆ। ਤੇ ਸਾਹਿਬ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਨਾਨਕ ਨਿਰੰਕਾਰੀ ਦੇ ਦਰਬਾਰ ਵਿੱਚ ਮਨਮਤੀਆ ਨਹੀਂ ਰਹਿ ਸਕਦਾ, ਬੁਲਾਓ ਜੋਧ ਰਾਮ ਕੋਲੋਂ ਪੁੱਛਿਆ ਜਾਏ ਕਿਉਂ ਮਨਮਤ ਕੀਤੀ, ਕੀ ਮਨਮਤ ਕੀਤੀ। ਜੋਧ ਰਾਮ ਸੱਦਿਆ ਗਿਆ, ਜਿੱਥੇ ਸੰਗਤ ਨੇ ਜੋੜੇ ਲਾਏ ਸੀ ਇੱਥੇ ਖਲੋ ਗਿਆ। ਤੇ ਗਰੀਬ ਨਵਾਜ ਗੁਰੂ ਅੰਗਦ ਸਾਹਿਬ ਅੰਤਰਜਾਮੀ ਘਟ ਘਟ ਵਾਸੀ ਨੇ ਪੁੱਛਿਆ, ਜੋਧ ਰਾਮਾ, ਆ ਸਿੱਖ ਤੇਰੇ ਤੇ ਸ਼ਿਕਾਇਤ ਕਰਦੇ ਨੇ ਕਿ ਤੂੰ ਮਨਮਤੀਆ ਹੈ, ਤੂੰ ਮਨ ਕੀ ਮਤ ਕਰਨਾ। ਤੇ ਜੋਧ ਰਾਮ ਦੇ ਨੇਤਰ ਭਰ ਗਏ, ਗਰੀਬ ਨਵਾਜ, ਨਾ ਅਜੇ ਤੁਸਾਂ ਮੈਨੂੰ ਸਮਝਾਇਆ ਤੇ ਨਾ ਹੀ ਮੈਂ ਤੁਹਾਡੇ ਕੋਲੋਂ ਪੁੱਛਿਆ। ਮਹਾਰਾਜ ਮੈਨੂੰ ਤੇ ਪਤਾ ਹੀ ਨਹੀਂ ਗੁਰਮਤ ਕਿਹਨੂੰ ਆਂਹਦੇ ਨੇ ਤੇ ਮਨਮਤ ਕਿਹਨੂੰ ਆਂਹਦੇ ਨੇ। ਸਾਹਿਬ ਜੀ ਮੈਨੂੰ ਸਮਝਾ ਦਿਓ, ਫਿਰ ਮੈਂ ਮਨਮਤ ਨਹੀਂ ਕਰਾਂਗਾ। ਤੇ ਗਰੀਬ ਨਵਾਜ ਨੇ ਸ਼ਿਕਾਇਤ ਕਰਨ ਵਾਲੇ ਸਿੰਘਾਂ ਨੂੰ ਆਖਿਆ, ਸਿੰਘੋ ਦੱਸੋ ਗੁਰੂ ਕੇ ਪਿਆਰਿਓ, ਨਾਨਕ ਨਿਰੰਕਾਰੀ ਦੇ ਦਰਬਾਰ 'ਚ ਝੂਠ ਨਾ ਬੋਲਿਓ, ਦੱਸੋ ਕੀ ਮਨਮਤ ਕਰਦਾ ਹੈ? ਉਹਨਾਂ ਆਖਿਆ, ਮਹਾਰਾਜ ਇਹਨੂੰ ਢਾਈ ਵਰ੍ਹੇ ਹੋ ਗਏ ਜੇ ਆਇਆਂ, ਤੇ ਢਾਈ ਵਰ੍ਹੇ ਹੋ ਗਏ ਜੇ ਸਾਨੂੰ ਰਾਖੀ ਕਰਦਿਆਂ, ਇਹਨੂੰ ਕਦੇ ਪੰਗਤ ਵਿੱਚ ਬਹਿ ਕੇ ਅਸਾਂ ਪ੍ਰਸਾਦ ਛਕਦਿਆਂ ਨਹੀਂ ਵੇਖਿਆ, ਅੰਨ ਖਾਂਦਿਆਂ ਨਹੀਂ ਵੇਖਿਆ। ਤੇ ਜਿਹੜਾ ਅੰਨ ਨਾ ਖਾਏ ਉਹ ਸਾਰਿਆਂ ਤੋਂ ਵੱਡਾ ਮਨਮਤੀਆ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦਾ, ਅੰਨ ਛੋੜ ਕਰੇ ਪਾਖੰਡ, ਨਾ ਸੁਹਾਗਣ ਨਾ ਉਹ ਰੰਡ।
ਗੁਰੂ ਗ੍ਰੰਥ ਸਾਹਿਬ ਜੀ ਇਹ ਗੱਲ ਕਹਿੰਦੇ ਨੇ, ਅੰਨੇ ਬਾਝੋਂ ਜੋ ਨਰ ਹੋਵੇ ਉਹ ਤੀਨ ਭਵਨ ਮੇ ਆਪਣੀ ਖੋਵੈ। ਜਿਹੜਾ ਅੰਨ ਨਹੀਂ ਖਾਂਦਾ, ਸਮਝੋ ਤਿੰਨਾਂ ਭਵਨਾਂ ਵਿੱਚ ਉਹਦੀ ਬੇਇੱਜ਼ਤੀ ਹੋਵੇਗੀ, ਉਹਦਾ ਨਿਰਾਦਰ ਹੋਵੇਗਾ। ਅੰਨੇ ਬਾਝ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਜਿਹੜਾ ਰੋਟੀ ਖਾਣੀ ਛੱਡ ਦੇਗਾ ਉਹਨੂੰ ਰੱਬ ਨਹੀਂ ਮਿਲ ਸਕਦਾ, ਇਹ ਪਖੰਡ ਹੈ। ਆਸਾ ਦੀ ਵਾਰ ਦਾ ਪਾਠ ਪੜ੍ਹਨ ਸੁਣਨ ਵਾਲਿਆ ਸਿੱਖਾ, ਕਿਤੇ ਤੂੰ ਨਾ ਭੁਲੇਖੇ ਵਿੱਚ ਪੈ ਜਾਈਂ। ਬਾਪੂ ਤੇ ਇਹ ਗੱਲ ਕਹਿੰਦਾ, ਅੰਨ ਨਾ ਖਾਇਆ ਸਾਦ ਗਵਾਇਆ, ਬਹੁ ਦੁੱਖ ਪਾਇਆ ਦੂਜਾ ਭਾਇਆ। ਗੁਰਮਤ ਵਿੱਚ ਅੰਨ ਨਾ ਖਾਣਾ ਵੱਡੀ ਮਨਮਤ ਹੈ। ਲੇਕਿਨ ਮੈਂ ਅਜੇ ਵੀ ਵੇਖਣਾ, ਜਦੋਂ ਕੋਈ ਇਹੋ ਜਿਹਾ ਪਖੰਡੀ ਆ ਜਾਂਦਾ ਨਾ, ਇਹ ਸਾਡੀਆਂ ਕਾਕੀਆਂ ਬੱਚੀਆਂ ਫਿਰ ਐਜੀਟੇਟਰ ਬਣ ਜਾਂਦੀਆਂ ਨੇ। ਕਰਮ ਦਈਏ ਸੁੱਖ ਨਾਲ ਰੋਟੀ ਨਹੀਂ ਖਾਂਦਾ। ਮੈਂ ਵੇਖਿਆ ਐਡਾ ਭੁਲੇਖਾ ਅਜੇ ਤੱਕ ਪਿਆ ਹੋਇਆ। ਮੇਰੇ ਵਰਗਾ ਕੋਈ ਆਦਮੀ, ਬੁੱਢੀ ਦਾੜ੍ਹੀ ਚਿੱਟੀ, ਜੇ ਪਾਣੀ ਮੰਗ ਬਹਿ ਕੇ ਨਹੀਂ ਖਬਰਾਂ ਕੌਣ ਹੈ, ਉਹ ਭਰਾ ਆਦਮੀ ਹੈ ਕੋਈ, ਇਹਨੂੰ ਪਾਣੀ ਪਿਆਲ ਦੇ। ਕੋਈ ਭਗਵਾ ਕੱਪੜਾ ਪਾ ਕੇ ਆ ਜਾ, ਦਸ ਨੰਬਰ ਦਾ ਬਦਮਾਸ਼, ਦੇ ਨਹੀਂ ਮੱਖਣ ਪਰੌਂਠੇ ਉੱਤੇ ਰੱਖ ਕੇ ਸੁੱਖ ਨਾਲ ਸਾਧ ਆ ਗਿਆ। ਅਸੀਂ ਅਜੇ ਤੱਕ ਪਖੰਡ ਦੇ ਪੁਜਾਰੀ ਹਾਂ, ਅਜੇ ਤੱਕ ਅਸੀਂ ਝੂਠ ਨੂੰ ਪੂਜਨੇ ਹਾਂ, ਅਜੇ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਨੂੰ ਆਪਣੇ ਅੰਦਰ ਥਾਂ ਦੇਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਮੈਨੂੰ ਮਾਫ ਕਰਿਓ ਜੀ। ਸਾਹਿਬਾਂ ਨੇ ਸੁਣਿਆ ਵੀ ਅੰਨ ਨਹੀਂ ਖਾਂਦਾ, ਤੇ ਗਰੀਬ ਨਵਾਜ ਨੇ ਪੁੱਛਿਆ ਅੰਗਦ ਸਾਹਿਬ ਜੀ ਨੇ, ਜੋਧ ਰਾਮਾ ਸੁਣਿਆ ਤੂੰ ਅੰਨ ਨਹੀਂ ਖਾਂਦਾ, ਗੁਰਮਤ ਵਿੱਚ ਵੱਡੀ ਮਨਮਤ ਹੈ। ਤੇ ਕਹਿਣ ਲੱਗਾ, ਨਹੀਂ ਗਰੀਬ ਨਵਾਜ, ਮੈਂ ਤੁਹਾਡਾ ਦਾਸ ਹਾਂ, ਮੈਂ ਤੇਰੇ ਦਰ ਦੇ ਕੂਕਰਾਂ ਦਾ ਕੂਕਰ ਹਾਂ, ਸੇਵਕਾਂ ਦਾ ਸੇਵਕ ਹਾਂ, ਮੈਂ ਝੂਠ ਨਹੀਂ ਬੋਲਦਾ ਮਹਾਰਾਜ। ਮੈਂ ਜਿਸ ਦਿਨ ਦਾ ਤੁਹਾਡੇ ਦਰਬਾਰ ਆਇਆ ਇੱਕ ਦਿਨ ਕਦੇ ਨਾਗਾ ਨਹੀਂ ਕੀਤਾ, ਰੋਜ਼ ਢਿੱਡ ਭਰ ਕੇ ਸੰਤੁਸ਼ਟ ਹੋ ਕੇ ਤ੍ਰਿਪਤ ਹੋ ਕੇ ਅੰਨ ਖਾਂਦਾ। ਸਾਹਿਬ ਜੀ ਐਨ ਆਤਮਾ ਪ੍ਰਸੰਨ ਕਰਕੇ ਅੰਨ ਖਾ, ਮੈਂ ਕਦੇ ਅੰਨ ਨਹੀਂ ਛੱਡਿਆ। ਤੇ ਉਹਨਾਂ ਈਰਖਾਵਾਦੀਆਂ ਨੇ ਹੋਰ ਰੌਲਾ ਪਾਤਾ, ਭਈ ਮਹਾਰਾਜ ਨਿਰਾ ਮਨਮਤੀਆ ਹੀ ਨਹੀਂ ਝੂਠਾ ਵੀ ਜੇ। ਢਾਈ ਵਰੇ ਹੋਏ ਨੇ ਸਾਨੂੰ ਰਾਖੀ ਕਰਦਿਆਂ, ਇੱਕ ਦਿਨ ਪੰਗਤ ਵਿੱਚ ਬੈਠਿਆਂ ਨਹੀਂ ਵੇਖਿਆ। ਇਹਦੇ ਝੂਠ ਬੋਲਦਾ ਮੈਂ ਰੋਟੀ ਖਾਨਾ, ਇਹਦੇ ਕੁਫਰ ਤੋਲਦਾ ਮੈਂ ਅੰਨ ਖਾਨਾ। ਤੇ ਗਰੀਬ ਨਵਾਜ ਗੁਰੂ ਅੰਗਦ ਸਾਹਿਬ ਜਾਣੀ ਜਾਣ ਕਹਿਣ ਲੱਗੇ, ਜੋਧ ਰਾਮਾ ਤੈਨੂੰ ਦੋ ਕਲੰਕ ਲੱਗ ਗਏ, ਇੱਕ ਮਨਮਤੀਆ ਤੇ ਇੱਕ ਝੂਠਾ। ਆਪਣੀ ਪੋਜੀਸ਼ਨ ਸਾਫ਼ ਕਰ। ਇਹ ਉਹ ਦਰਬਾਰ ਹੈ ਜਿੱਥੇ ਰੋਜ਼ ਪੜ੍ਹਿਆ ਜਾਂਦਾ ਭਈ ਬੋਲੀਏ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ। ਇੱਥੇ ਰੋਜ਼ ਪੜ੍ਹਿਆ ਜਾਂਦਾ, ਇੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ। ਇਹ ਤੇ ਰੋਜ਼ ਉਪਦੇਸ਼ ਹੁੰਦਾ ਇੱਥੇ। ਸੱਚੋ ਓਰੇ ਸਭ ਕੋ ਉੱਪਰ ਸੱਚ ਆਚਾਰ। ਇੱਥੇ ਤੇ ਰੋਜ਼ ਸੱਚ ਦਾ ਪ੍ਰਚਾਰ ਹੁੰਦਾ। ਤੂੰ ਝੂਠ ਕਿਉਂ ਬੋਲਣਾ? ਰੋਟੀ ਨਹੀਂ ਖਾਂਦਾ ਕਿਉਂ ਤੂੰ ਆਖਿਆ ਮੈਂ ਖਾਣਾ? ਗਰੀਬ ਨਵਾਜ, ਮੈਂ ਨਹੀਂ ਝੂਠ ਬੋਲਦਾ, ਮੈਂ ਅੰਨ ਖਾਂਦਾ ਹਾਂ, ਤ੍ਰਿਪਤ ਹੋ ਕੇ ਖਾਂਦਾ ਹਾਂ। ਫਿਰ ਆਪਣੀ ਪੋਜੀਸ਼ਨ ਸਾਫ਼ ਕਰ। ਤਾਂ ਭਾਈ ਜੋਧ ਰਾਮ ਨੇ ਅਥਰੂ ਕੇਰ ਕੇਰ ਕੇ ਕਰੁਣਾ ਰਸ ਵਿੱਚ ਆ ਕੇ ਵੈਰਾਗ ਵਿੱਚ ਤਾਰੀਆਂ ਲਾ ਲਾ ਕੇ ਆਖਿਆ, ਸਾਹਿਬ ਇਹ ਜਿਹੜਾ ਥੜਾ ਨਾ ਗੁਰਦੁਆਰੇ 'ਚ ਥੜਾ, ਇਹ ਤੁਹਾਡੇ ਦਾਸ ਨੇ ਬਣਵਾਇਆ, ਸੰਗਤਾਂ ਨੇ ਬਣਾ ਦਿੱਤਾ, ਇਹਨੂੰ ਮੈਂ ਰੋਜ਼ ਲਿਪਣਾ ਪੋਚਣਾ। ਮੈਂ ਸੰਗਤ ਨੂੰ ਅਰਜ਼ ਕੀਤੀ ਸੀ ਜੂਠੇ ਭਾਂਡੇ ਇਸ ਥੜੇ ਤੇ ਰੱਖਿਆ ਕਰੋ। ਸੰਗਤ ਨੇ ਦਾਸ ਦੀ ਅਰਜ਼ ਕਬੂਲ ਕਰ ਲਈ। ਇਸ ਥੜੇ ਉੱਤੇ ਹੀ ਸਾਰੇ ਭਾਂਡੇ ਪਏ ਰਹਿੰਦੇ ਨੇ, ਪੱਤਲਾਂ, ਡੂਨੇ, ਕਸ਼ੋਰੇ, ਕੌਲੀਆਂ, ਥਾਲੀਆਂ। ਤੇ ਗਰੀਬ ਨਵਾਜ ਸਵੇਰ ਤੋਂ ਸੰਗਤਾਂ ਸ਼ੁਰੂ ਹੁੰਦੀਆਂ ਨੇ ਤੁਹਾਡੇ ਦਰਬਾਰ ਆਉਣੀਆਂ, ਕੋਈ ਨੇੜਿਓਂ ਕੋਈ ਦੂਰੋਂ। ਮੈਂ ਕਈਆਂ ਨੂੰ ਕਮਰੇ ਵੀ ਦੇਣੇ ਹੁੰਦੇ ਨੇ, ਬਸਤਰ ਵੀ ਦੇਣੇ ਹੁੰਦੇ ਨੇ, ਲੋੜਵੰਦਾਂ ਦੀ ਲੋੜ ਵੀ ਪੂਰੀ ਕਰਨੀ ਹੁੰਦੀ ਏ। ਸਾਰੇ ਦਿਨ ਦੀ ਮਾਇਆ ਚੜ੍ਹਤ ਚੜਾਵਾ ਮੈਂ ਰਾਤ ਨੂੰ ਐਨ ਗਿਣ ਕੇ ਗੱਟ ਕੇ ਲਿਖ ਕੇ ਸੌਣਾ, ਭਈ ਇਹ ਲੋਕ ਭਲਾਈ ਦੀ ਮਾਇਆ ਲੋਕ ਭਲਾਈ ਦੇ ਕੰਮਾਂ ਤੇ ਖਰਚ ਹੋਣੀ ਚਾਹੀਦੀ ਆ, ਇਹਨੂੰ ਕੋਈ ਸਵਾਰਥੀ ਨਾ ਲੈ ਜਾਏ। ਇਸ ਕਰਮ ਵਿੱਚ ਕਾਰੋਬਾਰ ਕਰਦਿਆਂ, ਸੇਵਾ ਟਹਿਲ ਕਰਦਿਆਂ, ਆਏ ਗਏ ਸਿੱਖਾਂ ਨੂੰ ਸੰਭਾਲਦਿਆਂ ਮਹਾਰਾਜ ਮੈਨੂੰ ਰਾਤ ਦੇ ਬਾਰਾਂ ਵੱਜ ਜਾਂਦੇ। ਜਿਤਨੇ ਗੁਰੂ ਕੇ ਸਿੱਖ ਬੈਠੇ ਹੋ, ਮਾਈਆਂ ਮੇਰੀਆਂ ਧੀਆਂ ਬੱਚੀਆਂ ਬੈਠੀਆਂ ਨੇ, ਗੁਰੂ ਕੀ ਮਰਿਆਦਾ ਭਾਈ ਜੀ ਨੇ ਬਿਆਨ ਕੀਤੀ ਏ। ਗੁਰ ਸਿੱਖ ਭਲਕੇ ਉੱਠ ਕਰ, ਗੁਰਸਿੱਖ ਭਲਕੇ ਉੱਠ ਕਰ, ਅੰਮ੍ਰਿਤ ਵੇਲੇ ਸਰ ਨਾਵੰਦਾ, ਗੁਰ ਕੇ ਬਚਨ ਉਚਾਰ ਕੇ ਧਰਮਸਾਲ ਦੀ ਸੁਰਤ ਕਰੰਦਾ, ਤੇ ਸਾਧ ਸੰਗਤ ਵਿੱਚ ਜਾਏ ਕੇ ਗੁਰਬਾਣੀ ਦੇ ਪ੍ਰੀਤ ਸੁਣੰਦਾ, ਸ਼ੰਕਾ ਮਨੋਂ ਮਿਟਾਏ ਕੇ ਗੁਰਸਿੱਖਾਂ ਦੀ ਸੇਵ ਕਰੰਦਾ, ਕਿਰਤ ਵਿਰਤ ਕਰ ਧਰਮ ਦੀ ਕਿਰਤ ਵਿਰਤ ਕਰ ਧਰਮ ਦੀ, ਲੈ ਪ੍ਰਸਾਦ ਆਣ ਵਰਤੰਦਾ। ਬਿਰਤੀ ਉੱਚੀ, ਕਿਰਤ ਧਰਮ ਦੀ, ਧਰਮ ਦੀ ਕਿਰਤ ਕਰਕੇ ਉੱਚੀ ਬਿਰਤੀ ਰੱਖ ਕੇ ਆਪਣੇ ਘਰੋਂ ਪ੍ਰਸ਼ਾਦੇ ਪਕਾ ਕੇ ਲਿਆਉਂਦਾ ਸਿੱਖ, ਗੁਰਦੁਆਰੇ ਲਿਆ ਕੇ ਆਏ ਮੁਸਾਫਰਾਂ ਸਿੱਖਾਂ ਨੂੰ ਵੰਡਦਾ। ਕਿਰਤ ਵਿਰਤ ਕਰ ਧਰਮ ਦੀ, ਲੈ ਪ੍ਰਸਾਦ ਆਣ ਵਰਤੰਦਾ, ਗੁਰ ਸਿੱਖਾਂ ਨੂੰ ਦੇ ਕੇ ਪਿੱਛੋਂ ਬਚਿਆ ਆਪ ਖਵੰਦਾ। ਪ੍ਰਸ਼ਾਦੇ ਲਿਆਉਂਦਾ, ਸੰਗਤ ਵਿੱਚ ਵੰਡਦਾ, ਜੇ ਕੋਈ ਰਹਿ ਜਾਏ ਪ੍ਰਸ਼ਾਦੇ ਮੁੱਕ ਜਾਣ, ਉਹਨੂੰ ਘਰ ਲੈ ਜਾਂਦਾ, ਮੇਰਾ ਘਰ ਪਵਿੱਤਰ ਹੋ ਜਾਏਗਾ, ਮੇਰਾ ਘਰ ਸਫਲਾ ਹੋ ਜਾਏਗਾ। ਗੁਰੂ ਕਿਹਾ ਸਿੱਖਾ ਮੇਰੇ ਚੌਂਕੇ ਬੈਠ ਕੇ ਪ੍ਰਸਾਦ ਛਕ, ਮੇਰੇ ਘਰ ਵਿੱਚੋਂ ਤਮਾਮ ਕਬਾਹਤਾਂ ਕਦੂਰਤਾਂ ਨਿਕਲ ਜਾਣਗੀਆਂ, ਤੇਰੇ ਚਰਨਾਂ ਦਾ ਪ੍ਰਤਾਪ ਮੇਰਾ ਘਰ ਪਵਿੱਤਰ ਹੋ ਜਾਏਗਾ। ਇਹ ਗੁਰੂ ਕੇ ਸਿੱਖ ਦੀ ਰਹਿਤ ਮਰਿਆਦਾ। ਇਸ ਰਹਿਤ ਮਰਿਆਦਾ ਵਿੱਚ ਪੱਕਾ ਸਿੱਖ ਭਾਈ ਜੋਧ ਰਾਮ ਕਹਿ ਰਿਹਾ, ਸਾਹਿਬ ਜੀ ਸੇਵਾ ਟਹਿਲ ਕਰਦਿਆਂ ਮੈਨੂੰ ਰਾਤ ਦੇ ਬਾਰਾਂ ਵੱਜ ਜਾਂਦੇ ਨੇ, ਤਮਾਮ ਦੁਨੀਆ ਉਦੋਂ ਸੌਂ ਜਾਂਦੀ ਹੈ। ਮਹਾਰਾਣੀ ਗੀ ਨੀਂਦ ਆਪਣੀ ਗੋਦ ਵਿੱਚ ਲੈ ਕੇ ਥਪਕੀਆਂ ਦੇ ਕੇ ਤਮਾਮ ਖੁਰਾਟੇ ਮਾਰਨ ਵਾਸਤੇ ਮਜਬੂਰ ਕਰ ਦਿੰਦੀ ਹੈ। ਸਾਰੇ ਉਦੋਂ ਘੁਰਾੜੇ ਮਾਰਦੇ ਹੁੰਦੇ ਨੇ, ਕੋਈ ਬਸ਼ਰ ਕੋਈ ਬੰਦਾ ਉਦੋਂ ਨਹੀਂ ਜਾਗਦਾ ਹੁੰਦਾ। ਜਿਸ ਵੇਲੇ ਤਮਾਮ ਲੋਕ ਸੌਂ ਜਾਂਦੇ ਨੇ ਮੇਰੇ ਮਾਲਕ, ਉਦੋਂ ਫਿਰ ਮੈਂ ਵਿਹਲਾ ਹੋ ਕੇ ਇੱਕ ਸੁੱਚੀ ਪੱਤਲ ਲੈ ਕੇ ਤੇ ਇਸ ਥੜੇ ਦੇ ਲਾਗੇ ਜਿੱਥੇ ਸਵੇਰ ਦੇ ਜੂਠੇ ਭਾਂਡਿਆਂ ਦਾ ਢੇਰ ਲੱਗਾ ਹੋਇਆ, ਮੈਂ ਚੌਕੜਾ ਮਾਰ ਕੇ ਬਹਿ ਜਾਂਦਾ। ਸਾਹਿਬ ਜੀ, ਇਹ ਜੂਠੇ ਭਾਂਡੇ, ਜੂਠੇ ਡੂਨੇ, ਜੂਠੀਆਂ ਪੱਤਲਾਂ, ਜੂਠੇ ਕਸ਼ੋਰੇ, ਜੂਠੀਆਂ ਥਾਲੀਆਂ, ਜੂਠੀਆਂ ਕੌਲੀਆਂ ਫਿਰ ਮੈਂ ਫੋਲਣੀਆਂ ਸ਼ੁਰੂ ਕਰਨਾ। ਅੰਗਦ ਸਾਹਿਬ ਜੀ, ਕਿਸੇ ਡੂਨੇ ਵਿੱਚੋਂ ਤੇਰੇ ਸਿੱਖ ਦੀ ਜੂਠੀ ਮੈਨੂੰ ਥੋੜ੍ਹੀ ਜਿਹੀ ਸਬਜ਼ੀ ਮਿਲ ਜਾਂਦੀ ਏ, ਉਹਨੂੰ ਮੈਂ ਸੁੱਚੀ ਪੱਤਲ ਉੱਤੇ ਰੱਖ ਲੈਣਾ। ਕਿਸੇ ਡੂਨੇ ਵਿੱਚੋਂ ਤੇਰੇ ਸਿੱਖ ਦੀ ਸਵੇਰ ਦੀ ਜੂਠੀ ਮੈਨੂੰ ਦਾਲ ਮਿਲ ਜਾਂਦੀ ਏ, ਉਹ ਮੈਂ ਸੁੱਚੀ ਪੱਤਲ ਤੇ ਰੱਖ ਲੈਣਾ। ਕਿਸੇ ਪੱਤਲ ਤੋਂ ਤੇਰੇ ਸਿੱਖ ਦੇ ਸਵੇਰ ਦੇ ਜੂਠੇ ਚਾਰ ਦਾਣੇ ਚੌਲਾਂ ਦੇ ਮਿਲ ਜਾਂਦੇ ਨੇ, ਉਹ ਮੈਂ ਸੁੱਚੀ ਪੱਤਲ ਤੇ ਜਮ੍ਹਾਂ ਕਰੀ ਜਾਂਦਾ। ਕਿਸੇ ਥਾਲੀ ਵਿੱਚੋਂ ਤੇਰੇ ਸਿੱਖ ਦੀ ਜੂਠੀ ਕੋਈ ਰੋਟੀ ਦੀ ਗਰਾਹੀ ਮਿਲ ਜਾਂਦੀ ਏ, ਉਹ ਮੈਂ ਸੁੱਚੀ ਪੱਤਲ ਤੇ ਜਮ੍ਹਾਂ ਕਰੀ ਜਾਂਦਾ। ਮੇਰੇ ਮਾਲਕ, ਜਦੋਂ ਮੇਰੇ ਢਿੱਡ ਭਰਨ ਜੋਗਾ ਅੰਨ ਹੋ ਜਾਂਦਾ, ਤੇਰੇ ਸਿੱਖਾਂ ਦੀ ਜੂਠ ਇਕੱਠੀ ਹੋ ਜਾਂਦੀ ਹੈ ਨਾ, ਉਦੋਂ ਫਿਰ ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਕੇ ਤੁਹਾਡਾ ਧਿਆਨ ਧਰ ਕੇ ਤੇ ਤੁਹਾਡਿਆਂ ਸਿੱਖਾਂ ਦੀ ਜੂਠ ਖਾ ਕੇ ਮੈਂ ਆਪਣਾ ਪੇਟ ਭਰ ਲੈਂਦਾ, ਮੈਂ ਤ੍ਰਿਪਤ ਹੋ ਜਾਂਦਾ। ਸਾਹਿਬ, ਮੈਨੂੰ ਕੋਈ ਭੁੱਖ ਨਹੀਂ ਰਹਿੰਦੀ। ਮੈਨੂੰ ਢਾਈ ਵਰੇ ਹੋਏ ਨੇ ਤੁਹਾਡੇ ਸਿੱਖਾਂ ਦੀ ਜੂਠ ਖਾਂਦਿਆਂ।
ਤੇ ਗਰੀਬ ਨਵਾਜ ਬਾਪੂ ਗੱਲਾਂ ਸੁਣੀ ਗਿਆ ਜੋਧ ਰਾਮ ਦੀਆਂ, ਤਖਤ ਛੱਡ ਦਿੱਤਾ। ਸਹਿਜੇ ਸਹਿਜੇ ਜੋਧ ਰਾਮ ਦੇ ਕੋਲ ਚਲੇ ਗਏ। ਸਵਾ ਸਵਾ ਗਜ ਲੰਮੀਆਂ ਬਾਹਾਂ ਕਰਕੇ ਤੇ ਜੋਧ ਰਾਮ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਕੰਠ ਨਾਲ ਲਾ ਕੇ ਡਾਢਾ ਘੁੱਟ ਕੇ ਪਿਆਰ ਕਰਕੇ ਕਹਿਣ ਲੱਗੇ, ਜੋਧ ਰਾਮਾ ਤੂੰ ਕਿਉਂ ਜੂਠ ਖਾਣਾ? ਢਾਈ ਵਰੇ ਹੋ ਗਏ, ਕਿਉਂ ਜੂਠ ਨਾਲ ਪੇਟ ਭਰਨਾ? ਤੇ ਜੋਧ ਰਾਮ ਨੇ ਹਿਟਕੋਰਾ ਕਰਕੇ ਆਖਿਆ, ਸਾਹਿਬ ਮੇਰੇ ਅੰਦਰ ਵੜ ਗਏ ਦੋ ਭੂਤ ਨੇ। ਇੱਕ ਭੂਤਨਾ ਸੀ ਜਾਤੀ ਅਭਿਮਾਨ ਦਾ, ਇੱਕ ਭੂਤਨਾ ਸੀ ਛੂਆ ਛੂਤ ਦਾ। ਉਹਨਾਂ ਦੋਵਾਂ ਭੂਤਨਿਆਂ ਨੇ ਮੇਰਾ ਮਨ ਬਿਮਾਰ ਕਰ ਦਿੱਤਾ ਤੇ ਉਹ ਦੋ ਭੂਤਨੇ ਮੇਰੇ ਅੰਦਰੋਂ ਓਨਾ ਚਿਰ ਨਹੀਂ ਸੀ ਨਿਕਲ ਜਾਂਦੇ ਜਿੰਨਾ ਚਿਰ ਤੇਰੇ ਸਿੱਖਾਂ ਦੀ ਜੂਠ ਨਾ ਖਵਾਲੀ ਜਾਏ। ਮੈਂ ਉਹਨਾਂ ਦੋ ਭੂਤਨਿਆਂ ਕੋਲੋਂ ਛੁਟਕਾਰਾ ਪਾਉਣ ਲਈ ਮਹਾਰਾਜ ਕਰਮ ਕਰਦਾ ਰਿਹਾ ਤੇ ਸਾਹਿਬ ਨੇ ਕਿਰਪਾ ਦਾ ਹੱਥ ਸਿਰ ਤੇ ਰੱਖ ਕੇ ਆਖਿਆ, ਜੋਧ ਰਾਮਾ ਹੁਣ ਤੇਰੇ 'ਚ ਭੂਤਨੇ ਨਹੀਂ ਰਹੇ, ਹੁਣ ਤੇਰੇ 'ਚ ਜੋਤ ਕਾ ਚਾਨਣਾ ਹੋ ਗਿਆ। ਅੱਜ ਤੋਂ ਸੁੱਚੇ ਭੋਜਨ ਕਾ ਭੋਗ ਲਾਉਣਾ ਜੋਤ ਨੂੰ, ਜੂਠਾ ਭੋਜਨ ਨਹੀਂ ਖਾਣਾ। ਪਿਆਰ ਦਿੱਤਾ, ਮੂੰਡ ਪਲੋਸਿਆ, ਕੰਠ ਨਾਲ ਲਾਇਆ, ਨਾਮਦਾਨ ਦਿੱਤਾ, ਰੱਬ ਦਾ ਮੇਲੀ ਬਣਾ ਦਿੱਤਾ। ਕਾਮ ਕਰੋਧ ਲੋਭ ਮੋਹ ਮਨ ਲੀਨਾ, ਉਹ ਜੀ ਮੁਕਤ ਗੁਰ ਕੀਨਾ, ਬੰਧਨ ਕਾਟ ਮੁਕਤ ਗੁਰ ਕੀਨਾ, ਬੰਧਨ ਕਾਟ ਮੁਕਤ। ਤਗੜਾ ਹੋ ਕੇ ਪੜੋ। ਦੁੱਖ ਸੁਖ ਕਰਤ ਜਨਮ ਫੁਨ ਮੂਆ। ਮਹਾਰਾਜ ਮੈਂ ਦੁੱਖ ਵੀ ਪਾਏ, ਕਿਸੇ ਵੇਲੇ ਕਿਣਕਾ ਸੁੱਖ ਦਾ ਵੀ ਵੇਖਿਆ, ਜੰਮਦਾ ਮਰਦਾ ਰਿਹਾ, ਗਰਭ ਜੂਨੀ ਦਾ ਚੱਕਰ ਨਾ ਖਤਮ ਹੋਇਆ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਜੰਮਦੇ ਮਰਦੇ ਭਟਕਦੇ ਨੂੰ ਚਰਨ ਕਮਲ ਗੁਰ ਆਸ਼ਰਮ ਦੀਆ। ਧੰਨ ਮੇਰਾ ਸਤਿਗੁਰੂ, ਧੰਨ ਮੇਰਾ ਪੂਰਾ ਸਤਿਗੁਰੂ, ਜਿਸ ਨੇ ਆਪਣੇ ਚਰਨ ਕਮਲਾਂ ਦਾ ਆਸਰਾ ਦੇ ਕੇ ਮੈਨੂੰ ਆਪਣੇ ਲੜ ਲਾ ਕੇ ਮੇਰਾ ਜੰਮਣ ਮਰਨ ਕੱਟ ਦਿੱਤਾ। ਅਗਨ ਸਾਗਰ ਬੂਡਤ ਸੰਸਾਰਾ, ਸਾਰਾ ਸੰਸਾਰ ਅੱਗ ਦੇ ਸਮੁੰਦਰ 'ਚ ਡੁੱਬਦਾ ਜਾ ਰਿਹਾ, ਅੱਗ ਦੇ ਸਮੁੰਦਰ 'ਚ ਸੜਦਾ ਜਾ ਰਿਹਾ। ਤ੍ਰਿਸ਼ਨਾ ਦੀ ਅੱਗ ਹੈ, ਕਾਮ ਦੀ ਅੱਗ ਹੈ, ਕ੍ਰੋਧ ਦੀ ਅੱਗ ਹੈ। ਮੇਰਾ ਗੁਰੂ ਗ੍ਰੰਥ ਸਾਹਿਬ ਜੀ ਕਹਿੰਦਾ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦਜਹਿ ਨਾਨਕਾ ਤਰੀਏ ਕਰਮੀ ਲੱਗ।